ਹੈਲੋ ਜੀ, ਸਤਿ ਸ੍ਰੀ ਅਕਾਲ। ਦੁਲਟ ਬਲੌਗ ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਹਾਂਜੀ, ਆਪਾਂ ਬਲੌਗ ਸ਼ੂਟ ਕਰਨ ਲੱਗਾਂਗੇ ਹੁਣ। ਅੱਜ ਆਪਾਂ ਕਰ ਦਿਆਂਗੇ ਸੂਟਾਂ ਦਾ ਹਨਾ ਬਲੌਗ। ਇਧਰ ਦੇਖੋ ਮੰਜੇ ਤੇ ਮੈਂ ਕਿਸ ਤਰ੍ਹਾਂ ਢੇਰ ਲਾ ਰੱਖਿਆ ਹੈਗਾ ਆਪਾਂ ਬੁਟੀਕ ਸੂਟ ਦਾ। ਤੇ ਹੁਣ ਆਪਾਂ ਵੀਡੀਓ ਦੀ ਤਿਆਰੀ ਕਰਦੇ ਆ। ਨਾ ਕਹੋ ਵੀ ਤੁਸੀਂ ਕੱਪੜਾ ਨਹੀਂ ਵਿਛਾਇਆ ਨਾ। ਮੇਰੇ ਇੱਕੋ ਹੀ ਕਮੀਜ਼ ਸੀਗਾ, ਮੈਂ ਕਿਹਾ ਚੱਲ ਮੈਂ ਇਹ ਤੇ ਪ੍ਰੈਸ ਹੀ ਕਰ ਲੈਂਦੀ ਨਾ, ਇਹ ਘੋਲ ਜੀ ਹੋ ਜਾਂਦੀ, ਹੋਰ ਤਾਂ ਕੁਝ ਨਹੀਂ। ਤੇ ਥੋੜੀ ਪ੍ਰੈਸ ਕਰਕੇ ਆਪਾਂ ਫਿਰ ਵੀਡੀਓ ਸ਼ੂਟ ਕਰ ਦਿਆਂਗੇ। ਮੰਜਾ ਭਰ ਰੱਖਿਆ ਹੈਗਾ ਇੱਧਰ, ਮੰਜੇ ਵਾਲੇ ਕੱਪੜੇ ਵੀ ਦਿਖਾ ਦੇ। ਉਹ ਤਾਂ ਆਪਣੇ ਦੂਸਰੇ ਸੂਟ ਤਾਂ ਸਾਰੇ ਪ੍ਰੈਸ ਕੀਤੇ ਹੋਏ ਨੇਗੇ ਤੇ ਆਹੀ ਸੂਟ ਰਹਿੰਦਾ ਸੀਗਾ, ਥੋੜੀ ਥੋੜੀ ਜਿਹੀ ਪ੍ਰੈਸ ਕਰਕੇ। ਬਾਕੀ ਫਿਰ ਐ ਨਾ ਜਦੋਂ ਸਿਲਾਈ ਹੁੰਦੀ ਦੁਬਾਰਾ ਫਿਰ ਪ੍ਰੈਸ ਕਰਨੀ ਪੈਂਦੀ ਹੈ। ਇਹ ਕਿਹੜਾ ਐ ਨਾ ਇੱਕ ਵਾਰ ਕਰਕੇ ਆਪਾਂ ਵੀਡੀਓ ਦੇ ਮਾਰੀ ਪ੍ਰੈਸ ਕਰ ਰਹੇ ਹਾਂ, ਬਸ ਇੰਨੀ ਕੁ ਕਰ ਦਿਆਂਗੇ। ਵੀਡੀਓ 'ਚ ਜ਼ਿਆਦਾ ਵਲ ਵੀ ਬੁਰੇ ਲੱਗਦੇ ਨੇਗੇ। ਤੇ ਬਲੌਗ ਦੇ ਨਾਲ ਬਣੇ ਰਹੋ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਸਾਡਾ ਬਲੌਗ ਤੁਹਾਨੂੰ ਕਿਵੇਂ ਦਾ ਲੱਗਦਾ ਹੈ। ਹੁਣ ਹੋ ਸਕਦਾ ਜ਼ਿਆਦਾਤਰ ਬਲੌਗ ਆਪਣੀ ਭੈਣ ਨਾਲ ਆਇਆ ਕਰਨਗੇ, ਤੁਸੀਂ ਦੇਖਿਆ ਕਰਿਓ। ਤੇ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰਿਓ ਸਾਡਾ ਬਲੌਗ ਤੁਹਾਨੂੰ ਕਿਵੇਂ ਦਾ ਲੱਗੂ ਨਾ। ਅੱਜ ਇਹ ਆਪਣੇ ਲਵੇ ਪਈ ਸਪੈਸ਼ਲ ਮਿਲਣ ਆਏ ਨੇਗੇ। ਬਾਕੀ ਕਹਿੰਦੇ ਸਾਡੀ ਵੀਡੀਓ ਬਣਾਓ ਨਾ ਸੂਟਾਂ ਦੇ ਵਿੱਚ, ਆਪਾਂ ਵੀਡੀਓ ਜ਼ਰੂਰ ਬਣਾਵਾਂਗੇ। ਹੁਣ ਇਹ ਬੁਟੀਕ ਦਾ ਕੰਮ ਆਪਣੇ ਨਾਲ ਕਰਿਆ ਕਰਨਗੇ, ਕਿਉਂਕਿ ਮੈਨੂੰ ਔਖਾ ਸੀਗਾ, ਨਵੀ ਨਾ ਹੁਣ ਪੜ੍ਹਾਈ ਕਰਨ ਲੱਗ ਗਈ, ਫਿਰ ਮੈਨੂੰ ਔਖਾ ਹੋ ਜਾਂਦਾ ਗਾ ਬਾਹਰ ਜਾਣ ਆਉਣ ਦਾ ਨਾ। ਤੇ ਇੱਕ ਜਣਾ ਤਾਂ ਵਧੀਆ ਬੰਦਾ ਐਨ ਚੈਂਟ ਜਿਹਾ ਚਾਹੀਦਾ ਗਾ, ਪੜ੍ਹਿਆ ਲਿਖਿਆ ਬਾਹਰ ਜਾਣ ਵਾਲਾ ਨਾ। ਇਹ ਭੈਣ ਵਧੀਆ ਪੜ੍ਹੀ ਲਿਖੀ ਹੈਗੀ, ਚਲੋ ਹੁਣ ਇਹ ਬਾਹਰਲਾ ਕੰਮ ਆਪਣਾ ਸਾਂਭੂਗੀ, ਆਰਡਰ ਵਗੈਰਾ ਵੀ ਲਿਆ ਕਰੂਗੀ ਤੇ ਮੇਰਾ ਅੱਧਾ ਕੰਮ ਸਾਂਭ ਲੂਗੀ। ਚਲੋ ਘਰ ਵਾਲਾ ਜਿਵੇਂ ਬਲੌਗ ਵੀਡੀਓ ਬਣਾਉਣੀ ਹੈਗੀ ਨਾ, ਤੇ ਕੋਈ ਹੋਰ ਕੰਮ ਆਪਾਂ ਘਰੇ ਕਰਨਾ ਉਹ ਮੈਂ ਕਰ ਲਿਆ ਕਰੂੰਗੀ ਜ਼ਿਆਦਾਤਰ, ਦੂਸਰਾ ਕੰਮ ਆਪਣਾ ਇਹ ਭੈਣ ਕਰਿਆ ਕਰੂਗੀ। ਇਹ ਭੈਣ ਹੈ ਲੌਂਗੋਵਾਲ ਤੋਂ, ਇਹ ਵੀ ਦੁੱਲਟ ਨੇਗੇ ਤੇ ਸਾਡੇ ਗੋਤੀ ਨੇਗੇ। ਇਹ ਭੈਣ ਮੇਰੀ ਗੋਤਣ ਹੈਗੀ, ਗੁਰਪ੍ਰੀਤ ਕੁਲਦੀਪ ਦਾ ਗੋਤੀ ਹੈਗਾ। ਸਾਡੇ ਜੀ ਨੇ ਅਸੀਂ ਲੌਂਗੋਵਾਲ ਤੇ ਆਏ ਹੋਏ ਹੈਗੇ ਨਾ, ਇਹ ਲੌਂਗੋਵਾਲ ਰਹਿੰਦੇ ਨੇ, ਅਸੀਂ ਬਸ ਇੱਧਰ ਆ ਗਏ। ਤਾਂ ਕਰਕੇ ਚਲੋ ਹੁਣ ਫੇਰ ਇਕੱਠੇ ਹੋ ਗਏ, ਆਪਣਾ ਬਿਜ਼ਨਸ ਹੈ ਜਿਹੜਾ ਸਾਡਾ ਸਾਂਝਾ ਹੋ ਗਿਆ ਨਾ। ਇਸ ਤਰ੍ਹਾਂ ਹੀ ਪ੍ਰਮਾਤਮਾ ਵਧਾਵੇ। ਤੇ ਚਲੋ ਜੀ, ਹੁਣ ਆਪਾਂ ਕਰਦੇ ਹੈਗੇ ਵੀਡੀਓ ਸ਼ੁਰੂ। ਆਪਣੇ ਰਿਸ਼ਤੇਦਾਰ ਇਸ ਤਰ੍ਹਾਂ ਨੇਗੇ, ਭੱਜਣ ਦੀ ਕਾਹਲ ਕਰੀ ਜਾਂਦੇ ਨੇ ਹੁਣ ਨਾ। ਤੇ ਇਹ ਸੂਟ ਨਾ ਸਵੇਰੇ ਪ੍ਰੈਸ ਕੀਤੇ ਸੀਗੇ, ਵਲ ਇੰਨੇ ਪੈਂਦੇ ਨੇ ਨਾ ਇਹ ਕੱਪੜੇ 'ਚ ਬਹੁਤ ਜ਼ਿਆਦਾ ਨਾ। ਤੇ ਲਓ ਜੀ, ਹੁਣ ਆਪਾਂ ਕਰ ਦਿਆਂਗੇ ਪੈਕਿੰਗ ਇਹਨਾਂ ਦੀ। ਗਰਮੀ ਕਿੰਨੀ ਲੱਗੀ ਜਾਂਦੀ ਹੈ ਇੱਥੇ।
ਪੱਖਾ ਨਹੀਂ ਬੰਦ ਹੋ ਗਿਆ?
ਪੱਖਾ ਤਾਂ ਬੰਦ ਕੀਤਾਗਾ, ਫਿਰ ਇਹਦੇ ਵਿੱਚ ਸ਼ੈਂ ਸ਼ੈਂ ਦੀ ਆਵਾਜ਼ ਜੀ ਆਉਣ ਲੱਗ ਜਾਂਦੀ, ਹੋਰ ਤਾਂ ਕੁਝ ਨਹੀਂ ਵੀਡੀਓ ਦੇ ਵਿੱਚ। ਪੱਖਾ ਬੰਦ ਕਰਤਾ। ਆਹ ਤਾਂ ਇੱਧਰ ਲੱਗੂਗਾ ਨਾ। ਲਓ ਜੀ, ਹੁਣ ਆਪਣੀ Dullat Sardari Boutique ਚੈਨਲ ਤੇ ਨਾ ਆਪਣੀ ਵੀਡੀਓ ਜਿਹੜੀ ਆ ਰਹੀਆਂ ਨੇ ਸੂਟਾਂ ਦੀਆਂ। ਭੈਣਾਂ ਮੇਰੀਆਂ ਜਲਦੀ ਤੋਂ ਜਲਦੀ ਉੱਥੇ ਜਾ ਕੇ ਸਾਡੇ ਸਬਸਕ੍ਰਾਈਬ ਕਰਿਓ।
ਨਵੇਂ ਹੀ। ਨਿਊ ਮੈਂਬਰ ਨਾਲ।
ਹਾਂਜੀ, ਤੇ ਹੁਣ ਸਾਡੀ ਬੁਟੀਕ ਦੀ ਥਾਂ ਵੀ ਹੋ ਜੂਗੀ, ਸਾਰਾ ਕੁਝ ਹੋ ਜੂ। ਹੁਣ ਤੱਕ ਤੁਸੀਂ ਮੈਨੂੰ ਪੁੱਛਦੀਆਂ ਹੁੰਦੀਆਂ ਸੀ ਨਾ ਭੈਣਾਂ ਵੀ ਕਮੈਂਟ ਦੇ ਵਿੱਚ ਵੀ ਤੁਹਾਡੀ ਬੁਟੀਕ ਕਿੱਥੇ ਹੈਗੀ, ਤੁਸੀਂ ਦਿਖਾਉਂਦੇ ਨਹੀਂ ਹੈਗੇ। ਸਾਡੀ ਬੁਟੀਕ ਹੁਣ ਤੱਕ ਸਾਡੇ ਘਰੇ ਨਹੀਂ ਹੈਗੀ ਸੀ ਨਾ, ਕਿਉਂਕਿ ਜਗ੍ਹਾ ਨਹੀਂ ਹੈਗੀ ਸੀ, ਅਲੱਗ ਕਮਰਾ ਬਣਾਉਣਾ ਪੈਂਦਾ, ਫਿਰ ਇਸ ਤਰ੍ਹਾਂ ਠੀਕ ਵੀ ਨਹੀਂ ਹੈਗਾ ਸੀਗਾ ਨਾ। ਤੇ ਹੁਣ ਆਪਾਂ ਛੇਤੀ ਤੋਂ ਛੇਤੀ ਆਪਣਾ ਜਿਹੜਾ ਬੁਟੀਕ ਦੀ ਜਗ੍ਹਾ ਬਣਾ ਲਾਂਗੇ।
ਜਗ੍ਹਾ ਦਾ ਇੰਤਜ਼ਾਮ ਕਰ ਲਾਂਗੇ।
ਜਗ੍ਹਾ ਤਾਂ ਹੈਗੀ, ਬਸ ਤੁਹਾਡੇ ਆਰਡਰਾਂ ਦੀ ਵੇਟ ਹੈਗੀ। ਆਰਡਰ ਜਲਦੀ ਤੋਂ ਜਲਦੀ ਕਰੋ ਤੇ ਜਗ੍ਹਾ ਤਾਂ ਆਪਣੀ ਨਾਲ ਦੀ ਨਾਲ ਬਣ ਜੂਗੀ। ਸਾਰਾ ਕੁਝ ਆਪਣਾ ਤਿਆਰ ਹੈਗਾ, ਹੁਣ ਭੈਣ ਵੀ ਤਿਆਰ ਹੈਗੀ <laughs> ਸੂਟ ਲੈ ਕੇ ਆਉਣ ਲਈ, ਆਰਡਰ ਤੇ ਆਪਣੇ ਬੁੱਕ ਕਰਨ ਲਈ ਨਾ।
ਇੰਨਾ ਚਾਅ ਵੀ ਜਿਹੜਾ ਮਹੀਨੇ 'ਚ ਸੂਟ ਤਿਆਰ ਉਹ 15 ਦਿਨਾਂ 'ਚ ਕਰਾ ਦਾਂਗੇ।
ਹਾਂ, ਇੰਨਾ ਕਹਿ ਸਕਦੇ ਹੈਗੇ। ਕਿਤੇ ਇਹ ਨਾ ਹੋਵੇ ਨਾ ਵੀ ਅਸੀਂ ਐ ਨਹੀਂ ਕਰਨਾ ਚਾਹੁੰਦੇ ਹੈਗੇ ਵੀ ਲੋਕ ਹਸਾਉਣਾ ਨਹੀਂ ਚਾਹੁੰਦੇ ਵੀ ਐ ਜੇ ਹੋ ਜੇ ਵੀ ਅਸੀਂ ਦੋ ਭੈਣਾਂ ਰਲ ਕੇ ਬੁਟੀਕ ਚਲਾਈ ਨਾ, ਸਾਡੀ ਚੱਲੀ ਨਹੀਂ। ਚਲਾਉਣੀ ਐ ਅਸੀਂ, ਪਰ ਵੈਸੇ ਚੱਲਦੀ ਤਾਂ ਹੈਗੀ ਆ, ਪਰ ਉਹ ਹਜੇ ਥੋੜੀ ਹੈਗੀ। ਜਿਵੇਂ ਕਿ ਹੁਣ ਅਸੀਂ ਦੋ ਜਣੀ ਇੱਕੋ ਜਿਹੇ ਹੋ ਗਏ, ਹੁਣ ਅਸੀਂ ਡਬਲ ਚਲਾਉਣਾ ਚਾਹੁੰਦੇ ਹੈਗੇ ਨਾ। ਜੇ ਡਬਲ ਚੱਲੇ ਨਾ ਫੇਰ ਗੱਲ ਬਣਦੀ ਹੈਗੀ। ਤੇ ਲੋ ਜੀ, ਹੁਣ ਆਪਾਂ ਨਾਲੇ ਗੱਲਾਂ ਕਰਦੇ ਹਾਂ, ਨਾਲੇ ਕੱਪੜੇ ਜਿਹੜੀ ਪੈਕਿੰਗ ਕਰ ਦਿੰਦੇ ਹੈਗੇ।
ਆ ਦੁਪੱਟਾ ਮੈਨੂੰ ਬੜਾ ਸੋਹਣਾ ਲੱਗਦਾ।
ਕਿਹੜਾ?
ਆਹ।
ਇਹ ਤਾਂ ਖੜਦਾ ਨਹੀਂ ਹੈਗਾ,
ਲੈ ਲਾ।
ਕੱਲ ਮੈਨੂੰ ਮਿਲੇ ਨਹੀਂ ਉਹ ਸੂਟ ਨਾਲ ਮੈਨੂੰ ਮਿਲੇ ਨਹੀਂ ਉੱਥੇ।
ਇਹਦਾ ਕੋਈ ਫਾਇਦਾ ਨਹੀਂ ਹੈਗਾ, ਇਹ ਤਾਂ ਮੋਢੇ ਤੇ ਵੀ ਨਹੀਂ ਖੜਦਾ ਜੀ ਕਾ ਗਾ।
ਜਮੀ ਨਹੀਂ ਖੜਦਾ, ਲੈ ਕੇ ਨੀਚੇ ਡਿੱਗ ਜਾਂਦਾ ਹੈਗਾ।
ਦੁਪੱਟਾ ਜਿਹੜਾ ਮੋਢੇ ਤੇ, ਚਲੋ ਸਿਰ ਤੇ ਨਾ ਰਹੇ, ਮੋਢੇ ਤੇ ਤਾਂ ਖੜਨਾ ਚਾਹੀਦਾ ਹੈਗਾ ਘੱਟੋ ਘੱਟ ਨਾ।
ਇਹ ਐਂ ਹੁੰਦਾ ਫਿਰ ਇਹ ਤਾਂ।
ਆਹ ਸੂਟ ਮੈਂ ਹੁਣ ਤਿਆਰ ਕਰਵਾਇਆ ਸੀ ਭੈਣੋ, ਮੈਂ ਪਿਛਲੇ ਬਲੌਗ ਦੇ ਵਿੱਚ ਤੁਹਾਨੂੰ ਦਿਖਾਇਆ ਸੀ ਨਾ। ਇਹਦੀ ਸਿਲਾਈ ਦੇਖੋ, ਗਲਾ ਆਪਾਂ ਨਾ ਸੂਤੀ ਸੂਟ ਨੂੰ ਵੀ, ਸਿੰਪਲ ਸੂਟ ਨੂੰ ਵੀ ਡਿਜ਼ਾਈਨ ਨਾਲ ਤਿਆਰ ਕਰਵਾਈ, ਬਹੁਤ ਸੋਹਣਾ ਹੋ ਜਾਂਦਾ। ਇਹਦੀ ਬਾਹਾਂ ਤੇ ਵੀ ਇਸ ਤਰ੍ਹਾਂ ਪੱਟੀ ਲੱਗੀ ਹੋਈ ਹੈ, ਗਲਾ ਵੀ ਸੋਹਣਾ ਡਿਜ਼ਾਈਨ ਤਿਆਰ ਕੀਤਾ ਹੋਇਆ ਹੈਗਾ ਨਾ। ਤੇ ਥੋੜਾ ਜਿਹਾ ਬਸ ਮੈਨੂੰ ਉਹ ਭੈਣ ਨੂੰ ਕਾਹਲ ਸੀਗੀ, ਮੈਂ ਹੋਰ ਨਹੀਂ ਕੁਝ ਕਰਵਾਇਆ, ਨਹੀਂ ਮੈਂ ਕਰਵਾ ਸਕਦੀ ਸੀ ਨੀਚੇ ਵੀ ਨਾ। ਤੇ ਫਿਰ ਮੈਨੂੰ ਐ ਹੋ ਗਿਆ ਚਲ ਆਪਦੇ ਵਰਗੇ ਹੀ ਜਿੰਨਾ ਕਰਤਾ ਠੀਕ ਹੈਗਾ, ਅਗਲੇ ਨੂੰ ਖੁਸ਼ ਹੋ ਕੇ ਨਾ। ਤੇ ਸ਼ਹਿਰ ਵਗੈਰਾ ਮੈਂ ਜਾ ਨਹੀਂ ਸਕੀ ਹੈਗੀ, ਬਸ ਫਿਰ ਮੈਂ ਜਲਦੀ ਜਲਦੀ ਇੱਥੇ ਹੀ ਸੂਟ ਤਿਆਰ ਕਰਵਾਇਆ ਸੀਗਾ।
ਅੱਜ ਤਾਂ ਆਪਾਂ ਐਕਟਿਵ ਜੇ ਆ, ਨਹੀਂ ਆਪਾਂ ਹਜੇ ਸੁੱਤੇ ਪਏ ਹੁੰਦੇ ਆ।
ਹਾਂ, ਨਹੀਂ ਫਿਰ ਐ ਹੁੰਦਾਗਾ ਜਦੋਂ ਆਪਾਂ ਆਪ ਆਪ ਹੁੰਨੇ ਨਾ, ਆਪਾਂ ਸਵੇਰ ਦਾ ਕੰਮ ਕਰਕੇ ਥੱਕ ਜਾਂਦੇ ਹਾਂ।
ਹੂੰ।
ਆਪਾਂ ਨੂੰ ਅੱਜ ਇੰਨੀ ਚਾਹਤ ਸੀ ਵੀ ਕਿਉਂ ਮਹੀਨਾ ਹੋ ਗਿਆ ਇਹਨਾਂ ਨੂੰ, ਪੂਰਾ ਮਹੀਨਾ ਹੋ ਗਿਆ ਸਾਡੇ ਕੋਲੇ ਆਉਂਦਿਆਂ ਨੂੰ।
ਅੱਜ ਅਸੀਂ ਜਮਾ ਨਹੀਂ ਖੜੇ ਹੈਗੇ।
ਜਿੱਦਣ ਇਹਨਾਂ ਨੂੰ ਟਾਈਮ ਹੈ ਸਾਨੂੰ ਨਹੀਂ, ਜਿੱਦਣ ਸਾਨੂੰ ਟਾਈਮ ਹੈ ਉਦਣ ਇਹਨਾਂ ਨੂੰ ਨਹੀਂ। ਤੇ ਅੱਜ ਅਸੀਂ ਸਾਰੇ ਕੰਮ ਰੋਕ ਕੇ ਅਸੀਂ ਕਿਹਾ ਇਹਨਾਂ ਨੂੰ ਵੀ ਅੱਜ ਆਪਾਂ ਇਕੱਠੇ ਹੋਣਾ ਹੀ ਹੋਣਾ ਹੈਗਾ, ਕੁਝ ਵੀ ਹੋ ਜਾਏ ਨਾ। ਜਾਣਾ ਹੁਣ ਤਾਂ ਵੈਸੇ ਅੱਜ ਵੀ ਸੀਗਾ, ਅੱਜ ਸਾਰਾ ਕੁਝ ਆਪਾਂ ਬੰਦ ਕਰਤਾ ਤੇ ਵੀ ਅੱਜ ਆਪਾਂ ਮਿਲਣ ਹੀ ਮਿਲਣਾ ਹੈਗਾ। ਚਲੋ ਜੀ, ਹੁਣ ਆਪਣੀ ਹੋ ਗਈ ਸੂਟਾਂ ਦੀ ਤੈਅ। ਆਹ ਸੂਟ ਨਵੀਂ ਆਪਣੇ ਵਾਸਤੇ ਲੈ ਕੇ ਆਈ ਹੈਗੀ, ਸਿੰਪਲ ਜਿਹਾ ਸੂਟ। ਸ਼ੁਕਰ ਹੈ ਮੇਰੀ ਧੀ ਥੋੜੇ ਜਿਹੇ ਗੂੜੇ ਕਲਰ ਪਾਉਣ ਲੱਗ ਗਈ ਹੁਣ। ਇਹ ਸਾਡੀ ਬੀਬੀ ਵਾਲੇ ਸੂਟ ਪਸੰਦ ਕਰਦੀ ਹੁੰਦੀ ਸੀਗੀ।
ਨਹੀਂ, ਉਹ ਤਾਂ ਫਿੱਕੇ ਦਿੰਦੇ ਸੀ, ਉਹ ਤਾਂ ਫਿੱਕੇ ਦਿੰਦੇ ਸੀ ਮੈਨੂੰ ਸਲਵਾਰ ਨਾਲ ਦੀ।
ਹਾਂ,
ਮਾਂ ਨਹੀਂ ਆ ਲਓ, ਆ ਸੋਹਣੀ ਲੱਗਦੀ ਮਾਂ।
ਜਿਹੜਾ ਸਾਡੀ ਬੀਬੀ ਸੂਟ ਆਪਦੇ ਵਾਸਤੇ ਲੈ ਕੇ ਆਉਂਦੀ ਨਾ, ਉਹ ਕਹਿੰਦੀ ਬੀਬੀ ਮੈਂ ਇਹ ਸਮਾਣਾ ਗਾ। ਫਿਰ ਸਾਡੀ ਬੀਬੀ ਕਈ ਵਾਰ ਇਹਨੂੰ ਸੂਟ ਆਪਦਾ ਸਿਲਾਈ ਕੀਤਾ ਹੋਇਆ ਵੀ ਦੇ ਕੇ ਗਈ, ਇੰਨਾ ਖੁੱਲਾ ਉਹੀ ਪਾ ਲੈਂਦੀ।
ਅੱਛਾ।
ਕਹਿੰਦੀ ਮੈਨੂੰ ਵਧੀਆ ਲੱਗਦਾ ਹੈਗਾ। ਕਈ ਵਾਰ ਉਹਦੇ ਨਾਲ ਜਾ ਕੇ ਤੂੰ ਲਾਈਟ ਕਲਰ ਭਾਈ ਵੀ ਦੇਣ ਤੋਂ ਐ ਕਹਿੰਦਾ ਵੀ ਭਾਈ ਇਹ ਤਾਂ ਬੁੜੀਆਂ ਵਾਲੇ ਨੇਗੇ, ਤੇਰੇ ਵਾਲੇ ਨਹੀਂ ਹੈਗੇ। ਕਹਿੰਦੀ ਨਾ ਮੈਂ ਇਹੀ ਲੈਣਾ ਹੈਗਾ। ਹੁਣ ਥੋੜਾ ਥੋੜਾ ਚੇਂਜਸ ਜਿਹੇ ਹੋਣ ਲੱਗ ਗਏ।
ਫਿਰ ਉਹ ਹੀ ਲੈ ਲਿਆ ਮੈਂ ਬਸ, ਮੈਂ ਸੋਹਣਾ ਲੱਗਿਆ ਮੈਨੂੰ, ਇੰਨਾ ਗੂੜਾ ਵੀ ਨਹੀਂ।
ਨਾ ਠੀਕ ਹੈਗਾ, ਥੋੜਾ ਜਿਹਾ ਕਲਰ ਵੀ ਠੀਕ ਹੈਗਾ, ਤੈਨੂੰ ਮੈਂ ਕਹਿੰਦੀ ਆ, ਐ ਨਹੀਂ ਕਹਿੰਦੀ ਜ਼ਿਆਦਾ ਤਾਂ ਨਹੀਂ ਹੈਗਾ, ਵੀ ਠੀਕ ਹੈ, ਚਲੋ ਅੱਗੇ ਨੂੰ ਠੀਕ ਹੈ ਹੁਣ।
ਹਾਂ, ਸਲਵਾਰ ਦਾ ਬਸ ਗੂੜਾ ਹੈਗਾ ਥੋੜਾ ਜਿਹਾ। ਹੂੰ।
ਜਿਹੜੇ ਹਿਸਾਬ ਤੇ ਤੂੰ ਪਹਿਲਾਂ ਸੀਗੀ ਉਹ ਹਿਸਾਬ ਤੇ ਠੀਕ ਹੈ।
ਦੋਨੋਂ ਲਿਫਾਫੇ ਮੇਰੇ ਨੇ।
ਦੋਨੋਂ ਤੁਹਾਡੇ ਨੇ।
ਜਿਹੜੇ ਪੈਂਦੇ ਨੇ ਦੇਖ ਪਾਲਾ, ਜਿਹੜੇ ਬਚ ਗਏ ਉਹ ਸਾਡਾ ਹੈਗਾ।
ਸਾਨੂੰ ਤਾਂ ਕੋਈ ਉਹ ਨਹੀਂ ਹੈਗੀ।
ਨਾ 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 ਨਾ, ਇਹਨੂੰ ਕੀ ਹੁੰਦਾ ਹੈ?
ਬਸ ਪੈਸੇ ਉਹ
ਕਿਵੇਂ ਕਰਦਾ ਹੈਗਾ।
ਬਾਏ ਬਾਏ ਸਮਰ।
ਲੋ ਜੀ, ਹੁਣ ਆਪਣੇ ਜਾਂਦੇ ਨੇ ਰਿਸ਼ਤੇਦਾਰ, ਸਨੇਹੀ ਚੱਲੇ ਨੇਗੇ ਨਾ, ਆਏ ਤਾਂ 10 11 ਵਜੇ ਸੀਗੇ। ਹੁਣ ਇਹਨਾਂ ਨੇ ਅੱਗੇ ਦੂਜੀ ਭੈਣ ਕੋਲੇ ਜਾਣਾਗਾ। ਚੱਲ ਹੋਈ ਜਾਂਦਾ ਗਾ ਨਾ ਵੀ ਘਰੋਂ ਆਏਗੇ, ਹੁਣ ਨੇੜੇ ਆਏ ਨੇਗੇ, ਦੂਰ ਸੀ ਪਹਿਲਾਂ।
ਹਾਂਜੀ। ਪੈਸੇ ਤੂੰ ਜੇਬ 'ਚ ਪਾ ਲੈਗਾ ਉਹ ਜੇਬ 'ਚ ਪਾਉਂਦਾ ਨਹੀਂ।
ਤੂੰ ਜੇਬ ਚ ਪਾ ਲੈ।
ਚੰਗਾ।
ਇਹਨੂੰ ਹੈ ਨਹੀਂ ਪਿਆਰ ਪੂਰਾ ਮੇਰੇ ਵਾਂਗੂ।
ਬੇਪਰਵਾਹ। ਕਿਹੜੀ ਕਲਾਸ ਹੈ ਪੁੱਤ, ਦੁਬਾਰੇ ਦੱਸ ਜਾ।
ਆ ਕੋਲ ਫੜਾ ਦੇ।
ਹੈਂ
ਨਰਸਰੀ ਚ ਹੀ ਆ ਅਜੇ ਤਾਂ, ਐਂ ਕਹਿੰਦਾ ਹੁੰਦਾ।
ਕਿਹੜੀ ਕਲਾਸ 'ਚ ਹੈ ਓਏ?
ਦੱਸੀ।
ਦੱਸ ਪੁੱਤ।
ਆਖੂਗਾ ਨਰਸਰੀ ਚ ਹੀ ਆ,
ਨਰਸਰੀ ਚ ਹੀ ਆ।
ਕਿਹੜੀ ਕਲਾਸ 'ਚ?
ਨਰਸਰੀ ਚ ਹੀ ਆ। ਕੋਈ ਨਾ, ਹੁਣ ਕੇਜੀ ਚ ਹੋ ਜਾਏਗਾ। ਚੰਗਾ ਬਈ,
ਬਾਏ।
ਚੰਗਾ ਬਈ, ਬਾਏ। ਓਏ ਠੀਕ ਹੈ,
ਦੋ ਤਿੰਨ ਗੇੜੇ ਮਾਰ ਗਈ, ਮੈਨੂੰ ਆਇਆ ਹੁੰਦਾ ਵੀ ਕਿਤੇ।
ਬੈਠਾ ਹੈਗਾ ਤੇ ਕੱਲਾ ਰਹਿ ਕੇ ਖੁਸ਼ ਹੈਗਾ, ਸਾਡੇ ਕੋਲ ਬੈਠੇ ਹੀ ਨਹੀਂ ਹੈਗਾ, ਚੁੱਪ ਹੀ ਗਿਆ ਹੈਗਾ।
ਉਹ ਜੀਓ ਗੱਡੀ ਜਾਂਦਾ।
ਕਿਵੇਂ ਆ ਓਏ? ਸਾਡੀ ਦੁਕਾਨ ਦੀ ਰਾਖੀ ਰੱਖੀ ਹੋਈ ਅੱਜ ਤੈਂ? ਹੈਂ ਓਏ, ਦੁਕਾਨ ਸਾਂਭੀ ਤੈਂ ਅੱਜ? ਇਹ ਚੱਕ, ਪੈਰ ਨਾਲ ਕੱਢਦਾ ਕੁਰਸੀ ਤੋਂ। ਬਹਿ ਜਾ, ਬਹਿ ਜਾ, ਬੈਠਾ ਰਹਿ, ਬਾਹਰ ਹੀ ਨਹੀਂ ਆਣਾ ਹੈਗਾ।
ਦੇਖੀ ਦੇਖੀ। ਬਹਿ ਜਾਓ। ਬਾਏ।
ਉਹਨਾਂ ਦੀ ਵੇਟ ਕਰਦਾ ਹੈਗਾ ਬਾਹਰ ਵਿੱਚ ਦੀ, ਦੇਖਦੇ ਵੀ ਕਦੋਂ ਪਾਉਣਗੇ ਪਾਣੀ। ਮੰਮਾ ਪੀ ਲਿਆ? ਕਿਵੇਂ ਕੱਢਦਾ ਜੀਭ।
ਜੋਗੀ ਜਾ, ਬਹਿ ਜਾ। ਬਾਏ, ਸੌਂ ਜਾ ਤੂੰ।
ਪੈ ਜਾ, ਤੈਨੂੰ ਠਾਤਾ ਸੀ ਬਾਸੀਆਂ ਦੀ ਨੀਂਦ।
ਚਾਹ ਪੀਣੀ ਹੈ, ਚਾਹ? ਦੇਖੀ ਕਿੰਨਾ ਸੋਹਣਾ ਲੱਗਦਾ ਹੈ।
ਲੋ ਜੀ, ਆਪਣੇ ਰਿਸ਼ਤੇਦਾਰ ਚਲੇ ਗਏ, ਹੁਣ ਆਪਾਂ ਭਾਂਡੇ ਸਾਫ਼ ਕਰ ਦਈਏ। ਆਪਾਂ ਨੂੰ ਟਾਈਮ ਨਹੀਂ ਹੈਗਾ ਸੀ, ਫੇਰ ਭੈਣ ਕਮੈਂਟ ਕਰਕੇ ਨਾ ਮੈਸੇਜ ਕਰਕੇ ਕਹੂਗੀ ਤੁਸੀਂ ਸਮੋਸੇ ਨਾ ਲਿਆਇਆ ਕਰੋ। ਸਾਡੇ ਕੋਲ ਟਾਈਮ ਨਹੀਂ ਸੀ ਅੱਜ ਰੋਟੀ ਬਣਾਉਣ ਦਾ, ਕਿਉਂਕਿ ਲੇਟ ਆਏ, ਵੀ ਸਵੇਰੇ ਹੀ ਜਲਦੀ ਆ ਗਏ ਸੀ ਨਾ, ਕਿਉਂਕਿ ਹਜੇ ਆਪਣਾ ਕੰਮ ਨਹੀਂ ਨਿਬੜਿਆ ਸੀ। ਉਸ ਤੋਂ ਬਾਅਦ ਵਿੱਚ ਉਹਨਾਂ ਨੇ ਜਲਦੀ ਜਾਣਾ ਸੀਗਾ, ਤੇ ਜਿੰਨਾ ਕੁ ਟਾਈਮ ਹੈਗਾ ਸੀ ਉਹਨਾਂ ਚਿਰ ਆਪਾਂ ਵਲੌਗ ਵੀਡੀਓ ਵਗੈਰਾ ਬਣਾਉਣੀ ਸੀਗੀ, ਤੁਸੀਂ ਦੇਖੋਗੇ ਨਾ। ਤੇ ਸਾਡੇ ਕੋਲ ਟਾਈਮ ਨਹੀਂ ਸੀ, ਫਿਰ ਆਪਾਂ ਸਮੋਸੇ ਮੰਗਾ ਲਏ ਸੀਗੇ ਜਲਦਬਾਜ਼ੀ ਵਿੱਚ। ਚਲੋ ਜੀ, ਹੁਣ ਆਪਾਂ ਕਰਦੇ ਆਂਗੇ ਭਾਂਡੇ ਦੀ ਸਾਫ਼ ਸਫਾਈ, ਫੇਰ ਪੀਵਾਂਗੇ ਆਪਾਂ ਚਾਹ।
ਫਿਰ ਭਿੰਡੀਆਂ ਸਾਫ ਆ, ਭਿੰਡੀਆਂ ਚੀਰਾਂਗੇ।
ਭਿੰਡੀਆਂ ਵਿਚਾਰੀਆਂ ਮੁੜ ਕੇ ਦੇਖੀ ਨਹੀਂ ਹੈਗੀਆਂ, ਆਹੀ ਰਹਿ ਗਈਆਂ। ਨਾ ਇਹਨਾਂ ਤੇ ਮੈਂ ਕੋਈ ਕੱਪੜਾ ਪਾਇਆ। ਚਲੋ ਕਿਹੜਾ ਕੋਈ ਹਵਾ ਹਨੇਰੀ ਤਾਂ ਹੈ ਨਹੀਂ ਸੀਗੀ ਨਾ।
ਇੱਕ ਮਿੰਟ ਦੀ ਬੇਲ ਵੀ ਨਹੀਂ ਨਾ, ਇੱਕ ਮਿੰਟ ਦੀ ਬੇਲ ਵੀ ਨਹੀਂ।
ਹੈ ਪਤਾ ਨਹੀਂ ਕੀ ਹੋ ਗਿਆ, ਜਮਾ ਵਿਹਲੇ ਬੈਠੇ ਬੈਠੇ ਨੂੰ 3-4 ਦਿਨ ਹੋ ਗਏ, ਇੰਨਾ ਉਲਝ ਗਏ ਸਾਰੇ, ਇੱਕ ਦੂਜੇ ਨਾਲ ਕੋਈ ਇਕੱਠਾ ਹੀ ਨਹੀਂ ਹੁੰਦਾ ਹੈਗਾ, ਕੋਈ ਗੱਲ ਹੀ ਨਹੀਂ ਹੁੰਦੀ ਹੈਗੀ। ਆਹ ਮਾਸੀ ਨਾਲ ਵੀ ਸਾਡੀ ਕਈ ਦਿਨ ਹੋ ਗਏ ਕੋਈ ਗੱਲ ਨਹੀਂ ਹੋਈਗੀ ਚੱਜ ਨਾਲ, ਬਸ ਤੁਰੇ ਜਾਂਦੀ, ਬਸ ਮਾੜਾ ਮੋਟਾ ਹੁੰਦਾ ਹੈਗਾ। ਤੇ ਉਹ ਵੀ ਬਿਜੀ ਨੇਗੇ, ਉਹਨਾਂ ਨੇ ਸਹਿਜ ਪਾਠ ਕਰਾ ਰੱਖਿਆ ਹੈਗਾ ਨਾ, ਕਿਉਂਕਿ ਫਿਰ ਪ੍ਰਸ਼ਾਦ ਵਗੈਰਾ ਜਾਂਦਾ ਹੈਗਾ। ਤੇ ਸਾਡੇ ਆਪ ਦੀ ਲੋਟ ਆਉਂਦੇ ਕੰਮ ਧੰਦੇ। ਇੱਥੇ ਬਲਾਈ ਸੋਹਣੀਆਂ ਪਈਆਂ ਸੀ ਮਸਤੋਂ।
ਇਹ
ਪਈਆਂ ਸੀ।
ਉਹ ਹੋਰ ਸੀ, ਖਜੂਰ ਦੀਆਂ ਨਹੀਂ ਹੈਗੀਆਂ ਸੀ।
ਉਹ ਰਾਵੜ ਜੀ ਦੇ ਤਾਂ ਹੈਗੀਆਂ ਤੇ ਫੁੱਲਾਂ ਜਿਹੇ ਵਾਂਗੂ ਬਣੀਆਂ ਹੋਈਆਂ।
ਹਾਂ, ਰਾਬੜੀ ਦੇ ਫੁੱਲ ਆਏ, ਹਾਂ।
ਹਾਂ, ਉਹ ਤਾਂ ਵਾਧੂ ਪਈਆਂ ਤੇ
ਉਹ ਤਾਂ ਵਾਧੂ ਪਈਆਂ ਹੁੰਦੀਆਂ ਨੇ।
ਉਹ ਮੈਨੂੰ ਬਾਹਲੀ ਸੋਹਣੀਆਂ ਲੱਗੀਆਂ।
ਉਹ ਨਹੀਂ ਮਿਲੀਆਂ ਜੇ ਡੱਕਿਆਂ ਜਿਹਾਂ ਦੇ ਕਹਿੰਦੀ ਵੀ ਬਾਂਸ ਜਿਹੇ ਦੇ ਬੁਣੀਆਂ ਹੁੰਦੀਆਂ ਨੇ ਉਹ।
ਹਾਂ,
ਉਹ ਟੋਕਰੀ ਜੀ ਵਾਂਗੂ।
ਹਾਂ।
ਉਹ ਫਿਰ ਜਿਹੜੀ ਇੱਕ ਥਾਂ ਚੀਜ਼ ਦੇਖ ਲੈਣਾ, ਦੂਜੇ ਥਾਂ ਕਾਹਨੂੰ ਮਿਲਦੀ ਹੁੰਦੀ ਹੈ।
ਬਾਕੀ ਤਾਂ ਵਾਧੂ ਪਈਆਂ ਤੇ ਉਹ ਐ ਫੁੱਲ ਜਿਹੇ ਬਣਾਏ ਹੋਏ ਆ, ਵਧੀਆ ਸੋਹਣੀਆਂ।
ਲਓ ਜੀ, ਹੁਣ ਆਪਾਂ ਭਿੰਡੀਆਂ ਕੱਟ ਲਈਆਂ ਸ਼ਾਮ ਦੀਆਂ ਤੇ ਹੁਣ ਆਪਾਂ ਪਿਆਜ਼ ਕੱਟ ਦਿਆਂਗੇ। ਭਿੰਡੀ ਤੇ ਪਿਆਜ਼ ਬਣਾਵਾਂਗੇ। ਕੁਝ ਪੱਕੇ ਸੀਗੇ, ਪੱਕੀਆਂ ਸੀਗੀਆਂ, ਕੁਝ ਕੱਚੀਆਂ ਸੀਗੀਆਂ, ਕੁਝ ਕੱਟ ਲਈਆਂ, ਕੁਝ ਦਾਣੇ ਕੱਢ ਲਏ। ਰਸ ਮਿਸੀ ਜੀ ਹੋ ਜੂ, ਰਲੀ ਰਲਮੀ ਮਿਲਮੀ ਹੋ ਜੂਗੀ ਦੋ ਤਿੰਨ ਪੰਤੀ।
ਇਹਨਾਂ ਨੂੰ ਸਾਫ਼ ਤੇ ਨਹੀਂ ਧੋ ਲਈ।
ਹਾਂ, ਇਹ ਧੋਊਂਗੀ।
ਫੇਰ ਤਾਂ ਪਾਣੀ ਪੈ ਜਾਂਦਾ ਵਿੱਚ।
ਜੇ ਘੱਟ ਲੱਗਦੀਆਂ ਨੇ, ਮੇਰੇ ਕੋਲ ਪਈਆਂ, ਉਹ ਲੈ ਲੈ, ਮੈਂ ਕੱਲ ਨੂੰ ਹੋਰ ਲੈ ਲੂ। ਧੋਤੀਆਂ ਸੁਕਾਈਆਂ ਪਈਆਂ ਨੇ।
ਨਾ ਬਸ ਕੋਈ ਨਾ, ਤੇਥੋਂ ਕੱਦੂ ਲੈ ਲਾਂਗੇ, ਕੱਦੂ ਬਣਾਏਂਗੀ ਸਵੇਰੇ ਇਹ ਘੱਟ ਹੋਇਆ।
ਹਾਂ ਹਾਂ, ਨਾ ਮੈਂ ਤਾਂ ਵੈਸੇ ਆਖਿਆ ਤੈਨੂੰ ਜੇ ਹੁਣ
ਨਾ ਫਿਰ ਤੁਹਾਡੀ ਆਪਦੀ ਸਬਜ਼ੀ ਮਾਸੀ ਨੂੰ ਬਹੁਤ ਨੇਗੀਆਂ, ਫਿਰ ਅਸੀਂ ਕਿਹੜਾ ਵੱਡਾ ਪਰਿਵਾਰ ਹੈ, ਚਾਰ ਹੀ ਜਾਣੇ ਰਹਿ ਗਏ।
ਆਈ ਨੀ ਮੈਂ ਤੈਨੂੰ। ਬਸ।
ਤੂੰ ਤਾਂ ਆਪਦੀ ਹੁਣ ਅੱਡ ਬਣਾਏਂਗੀ।
ਹਾਂ ਹਾਂ, ਮੇਰੇ ਤਾਂ ਬਸ ਵਾਲੀ ਪਈ ਆ।
ਫਿਰ ਉਹੀ ਤਾਂ ਗੱਲ ਹੈ।
ਪੋਤੀ ਤਾਂ ਹੁਣ ਵੀ ਲੈ ਜੂਗੀ ਗੋਭੀ, ਪਰ ਤੈਨੂੰ
ਕਾਦੀ?
ਨਾ, ਪੋਤੀ ਨੇ ਗੋਭੀ ਨਹੀਂ
ਹੂੰ।
ਤਾਂ ਪੋਤੀ ਖਾਣੀ ਨਹੀਂ।
ਖਾਣੀ ਹੈਗੀ।
ਮੈਂ ਤਾਂ ਔਖੀ ਹੋਈ ਰੂ ਗੋਭੀ ਖਾ ਕੇ।
ਗਾਜਰਾਂ ਵਧੀਆ ਬਣੀਆਂ ਸੀਗੀਆਂ।
ਡੈਡੀ ਨਹੀਂ ਖਾ ਲਈ ਸਾਰੀ।
ਉਦੋਂ ਤੈਨੂੰ ਵੀ ਦਿੱਤੀ ਸੀ।
ਹਾਂ, ਸਵਾਦ ਸੀ।
ਫਿਰ ਮੈਂ ਖਾਂਦੀ ਸੀ, ਉਹਦੇ ਚੋਂ ਹੀ ਕਰਦੀ।
ਵਿੱਚ ਲੱਭੀ ਦਾ ਫੋਨ ਆ ਗਿਆ, ਫਿਰ ਨਾ ਹਾਰ ਕੇ ਉਹਦਾ ਫੋਨ ਹੀ ਕਟਾਇਆ। ਮੈਂ ਕਿਹਾ ਬਈ ਸਾਡੇ ਲਈ ਟਾਈਮ ਨਹੀਂ ਹੈਗਾ, ਥੋੜਾ ਚਿਰ ਗੱਲਾਂ ਕਰਕੇ।
ਉਹ ਨਾ ਮੈਨੂੰ ਲਾਇਆ ਸੀ ਉਦੋਂ ਉਹਨੇ ਉਹ ਕੰਮ ਵਾਸਤੇ ਹੀ, ਉਦੋਂ ਫਿਰ ਉਹ ਕੰਮ ਮੈਂ ਇੱਧਰ ਆਈ ਹੋਈ ਸੀ।
ਹਾਂ, ਆਖੂਗਾ।
ਤੇ ਫਿਰ ਉਹਨੇ ਫਿਰ ਮੈਨੂੰ
ਮੈਂ ਨਵੀ ਨੂੰ ਫੜਾਤਾ, ਉਹੀ ਗੱਲ ਹੈ, ਫਿਰ ਕਾਹਨੂੰ ਕਿਸੇ ਲਵੇ ਟਾਈਮ ਸੀ ਸਵੇਰੇ ਨਾ।
ਉਦੋਂ ਇੱਕ ਤੁਹਾਡੇ ਉਹਨਾਂ ਨੇ ਆਉਣਾ ਸੀ।
ਨਾ, ਉਹਨਾਂ ਨੇ ਆਪ ਹੀ ਫੋਨ ਕੱਟਤਾ ਫਿਰ, ਪਤਾ ਨਹੀਂ ਵਿੱਚ ਆ ਗਿਆ ਸੀ, ਕਿਸੇ ਦਾ ਫੋਨ ਆ ਗਿਆ ਸੀ ਉਹਨਾਂ ਨੂੰ, ਫਿਰ ਕੱਟਤਾ।
ਮੈਂ ਲਵਪ੍ਰੀਤ ਨੇ ਆਹ ਉਹਨਾਂ ਦੀ ਆਉਂਦਾ ਸੀ, ਠੇਕੇਦਾਰਾਂ ਦਾ ਹੀ।
ਹਾਂ। ਹੂੰ।
ਆਇਆ ਇਹਦੇ ਚ ਕੁਛ?
ਪਾਇਆ ਹੀ ਨਹੀਂ ਹੋਣਾ ਹਜੇ।
ਇਹ ਕਿਹੜਾ ਹਜੇ ਕੀ ਹੈ ਫਿਰ, ਉਹ ਹਜੇ ਕਿੱਥੇ ਪਾ ਦੂੰਗੀ
ਨਾਲੇ ਉਹ ਤਾਂ ਮੈਨੂੰ ਨਾ, ਉਹ ਤਾਂ ਮੈਨੂੰ ਨਹੀਂ ਆ, ਉਹ
ਇਹ ਤਾਂ ਰਾਤ ਆ ਹੁਣ ਦਿਨ ਚੜਿਆ ਉੱਥੇ।
ਨਾ।
ਨਹੀਂ ਪਾਉਂਦਾ।
ਸਿੰਦੇ ਦੀ ਹੈ, ਲੱਭੀ ਦੀ ਗੱਲ ਨਹੀਂ।
ਕੁਲਦੀਪ ਦੀ ਆ। ਉਹਨੇ ਮੈਨੂੰ ਐ ਕਹਿਣਾ ਸੀ, ਮਾਸੀ ਕਹਿੰਦਾ ਮੈਂ ਪ੍ਰੇਮ ਨੂੰ ਫੜਾਇਆ, ਉਹ ਆਪੇ ਪਾ ਦੂ ਮੇਰੇ ਖਾਤੇ 'ਚ।
ਇਹਨਾਂ ਦੇ ਵਿੱਚ ਕਹਿੰਦੇ ਰੇਹ ਰੂ ਵਾਲਾ ਪਾਣੀ ਪਤਾ ਨਹੀਂ ਕਿਵੇਂ ਪਾਤਾ, ਪਤਾ ਨਹੀਂ ਰੇਹ ਪਾਤਾ ਕਿਸੇ ਨੇ, ਐਂ ਹੋ ਗਿਆ, ਉਹਦੇ ਨਾਲ ਖਰਾਬ ਹੋ ਗਈ।
ਹਾਂ, ਬਸ ਫੇਰ।
ਐਤਕੀ ਉਹ ਚੀਜ਼ ਨਹੀਂ ਹੋਈ ਹੈਗੀ, ਇਹਦੀ ਤਾਂ ਬਹੁਤ ਸੋਹਣੇ ਗੰਢੇ ਸੀਗੇ।
ਇਹਨੇ ਪਰ ਭਾਤੇ ਨਹੀਂ ਪਾਇਆ ਸੀ। ਉਹਨਾਂ ਫਿਰ
ਉਹਨਾਂ ਨੂੰ ਆਏ ਸੀ ਫਿਰ ਵੱਡੇ ਹੋ ਜਾਣਗੇ।
ਜੇ ਕਿਸੇ ਤੋਂ ਹੋਰ ਪਿਆ ਹੁੰਦਾ ਫੇਰ ਦੇ।
ਮੰਨਿਆ ਨਹੀਂ, ਮੰਨਦਾ ਨਹੀਂ ਹੈਗਾ।
ਦੇਖ ਲੈ, ਵੀਡੀਓ ਦੇਖਣਗੇ ਉਹ।
ਦੇਖੀ ਜਾਵੇ ਫਿਰ।
ਹਾਂ,
ਨਾ ਹੋਰ ਫਿਰ ਮੈਂ ਕਿਹੜਾ ਝੂਠ ਬੋਲਦੀ ਇਹ।
ਹਾਂ।
ਫਿਰ ਉਹ ਪਾਏ ਤੇ ਚੰਗੀ ਨੂੰ ਆਏ ਸੀ ਵੱਡੇ ਵੱਡੇ ਗੰਢੇ ਹੋ
ਚੁਗਲੀਆਂ ਕਰਦੇ ਹੋ।
ਨਹੀਂ,
ਜਾਣਗੇ।
ਹੋਰ ਉਹ ਪਾਲਦੀ
ਇਹ ਤਾਂ ਪਤਾ ਬਾਈ ਕੀ ਗੱਲ ਕਰਨਾ।
ਚੁਗਲੀ ਕਰਦੇ ਹੋ ਅਗਲੀ ਦੀ।
ਚੁਗਲੀ ਥੋੜੀ ਇਹ।
ਇਹ ਹੁਣ ਆਪਾਂ ਜਿਹੜੀ ਚੀਜ਼ ਖਰਾਬ
ਚੁਗਲੀ ਹੈ ਹੋਰ।
ਕੇਰਾ ਨਰਮਾ ਨਰਮੇ ਚ ਹੀ ਕਰਿਆ ਸੀ, ਮੂਹਰੇ ਸੁੱਕੇ ਚ ਰੇਹ ਛਿੜਤਾ ਬਾਗੀ ਲਾਈਟ ਉਹਨੇ ਦੋ ਕਿਆਰੇ ਸਾਰੇ ਸੁੱਕ ਗਏ ਤੇ ਨਰਮੇ ਦੇ।
ਹੋ ਜੇ।
ਉੱਤੋਂ ਦੁਪਹਿਰਾ ਤੀ, ਉੱਤੇ ਦੁਪਹਿਰਾ ਤੀ, ਐ ਤਾਂ ਦੇਖ ਲੈ ਮੈਂ ਰੁਮਾਲ ਆ ਫੇਰ ਸਿੱਟ ਲੂੰ।
ਉਹ ਤਾਂ ਫਿਰ ਮੱਚਣੀ ਨੀ ਰੇਹ ਨਾਲ।
ਲੈ ਵਿਚਾਰਿਆਂ ਨੇ ਕੁਛ ਹੋਰ ਕਰਿਆ ਉਹ।
ਉਹ ਆਏ ਤੀ ਵੀ ਜਦੋਂ ਪਾਣੀ ਛੱਡਿਆ ਵੀ ਆਪੇ ਤਿਰਕ ਕੇ ਗਾਂ ਵਗ ਜੂ।
ਲਾਈਟ ਵਾਗੀ, ਹੋਰ ਸੁੱਕੇ ਸਿੱਟਤਾ।
ਪਰ ਉਹਨੇ ਤਾਂ ਵਿਚਾਰੇ ਨੇ ਵਧੀਆ ਸੋਚਿਆ ਸੀ। ਉਹ ਰੱਬ ਨੇ ਗਲਤ ਕਰਤਾ।
ਉਹਦਾ ਟੈਂਪੂ ਜਿਹਾ ਜਗਾ ਕੇ ਲਿਆਈ ਤੇ ਆਪਾਂ ਚੁੱਕ ਕੇ ਲਿਆ ਤੇ ਥੱਲੇ ਵਾਲੇ ਪਾਸੇ ਨਰਮੇ ਦੇ ਉਤਲੇ। ਉਹ ਨਾ ਭੈਣੇ ਛਿੱਕਰੀਆਂ ਦੇ ਵੱਜਣ ਨੌਹਾਂ ਚ ਸੁੱਕ ਕੇ ਟੀਂਡੇ ਸਾਰੇ ਖਿੜ ਗਏ, ਇੱਕ ਲੱਗਤੀ ਸੁੱਕ ਗਿਆ ਜਦੋਂ ਰਾਜ ਨੇ ਵੀ ਜਗਾਇਆ ਇੱਕ ਦਿਨ ਤਾਂ ਫਿਰ ਉਹ
ਅੱਛਾ, ਮਤਲਬ ਹੋ ਤਾਂ ਗਈ ਸੀ।
ਆ ਕਿ ਮੁੜ ਕੇ ਤਾਂ ਕੁਛ ਹੋਇਆ ਨਹੀਂ, ਟੀਂਡੇ ਲੱਗੇ ਤਾਂ ਖਿੜ ਗਏ।
ਉਹ ਤਾਂ ਐ ਨਹੀਂ ਹੁੰਦਾ, ਉਹਦੇ ਤੇ ਉਹਨੇ ਦੁਬਾਰਾ ਵੀ ਫਲ ਚੱਕਣਾ ਹੁੰਦਾ ਛਟਕਾਂ ਨੇ।
ਹੂੰ। ਅੱਛਾ।
ਜੇ ਹੁਣ ਨਰਮਾ ਖਿੜ ਗਿਆ, ਹੋਰ ਫੁੱਲ ਲੱਗੀ, ਜਿਵੇਂ ਹੁਣ ਕੱਦੂ ਆਪਾਂ ਤੋੜ ਲਏ, ਉਹ ਤੇ ਹੋਰ ਫੁੱਲ ਆਈ ਜਾਂਦੇ ਲੱਗੀ ਜਾਂਦੇ, ਉਹ ਵੀ ਗੱਲ ਨਰਮੇ ਦੀ ਹੋ।
ਉਹ ਤਾਂ ਏਡੇ ਏਡੇ ਕੁ ਰਹਿ ਕੇ ਜਿੰਨੇ ਕੁ ਟੀਂਡੇ ਲੱਗੇ ਸਾਰੇ ਸੁੱਕ ਗਈਆਂ। ਹੂੰ
ਤੇ ਫਿਰ ਇੱਕ ਵਾਰ ਚ ਕੰਮ ਨਿਬੇੜਦਾ ਮੱਥਾ ਮਾਰੀ।
ਹੂੰ।
ਜਾ ਪਰਾਂ ਫਿਰ ਫਿੱਟੇ ਨੂੰ ਇੰਨੀ ਖੇਚਲਾ ਕਰਦੇ ਆ ਕੁੜੇ।
ਉਹਨਾਂ ਕੀ ਥਾਂ ਸੀ, ਚਲੋ ਨਿਬੜਿਆ।
ਫਿਰ ਤਾਂ ਕੱਦੂ ਤੇ ਕਰ ਦੋ ਸਪਰੇਅ, ਪਰੇ ਕੇਰਾਂ ਚ ਨਿਬੜੂ ਕੰਮ।
ਹਾਂ, ਉਹੀ ਗੱਲ ਹੈ। ਮੈਂ ਤਾਂ ਇੱਕ ਦਿਨ ਕਹਿਆ, ਮੈਂ ਕਿਹਾ ਜੀ ਬੰਨਾ ਪੱਟ ਦੋ, ਕਹਿੰਦਾ
ਹੁਣ ਕਿੱਥੇ ਤਾਂ ਇੱਕ ਵਾਰੀ ਛਟੀਆਂ ਭਰ ਗਈਆਂ, ਕਿੱਥੇ ਉਹਨੇ ਬਾਰ-ਬਾਰ ਭਰਨੀਆਂ ਤੀ।
ਕਿੰਨੇ ਵਾਰ ਭਰਦੀ ਆ ਉਹ ਭਰਨ ਦੀ?
ਚਾਰ ਪੰਜ ਵਾਰੀਆਂ ਲੱਗ ਜਾਂਦੀਆਂ ਨੇ ਵਧੀਆ, ਚਾਰ ਤਾਂ ਲੱਗਦੀਆਂ ਹੀ ਲੱਗਦੀਆਂ ਨੇ।
ਅੱਛਾ ਜੀ। ਕੀ ਹੋਇਆ?
ਖੜਕਾ ਜਿਹਾ ਹੋਇਆ।
ਆ ਹੁੰਦੀ ਹੁੰਦੀ ਪੱਤੀ ਜੀ ਖੜਕਦੀ।
ਨਾ, ਉਹ ਮੈਨੂੰ ਤਾਂ ਲੱਗਦਾ ਉਹ ਆਇਆ ਹੈਗਾ, ਫੋਨ ਆਇਆ।
ਉਹ ਉੱਪਰੋਂ ਕੁਛ ਡਿੱਗਿਆ ਹੋਊ।
ਬਾਪੂਆਂ ਨੇ ਮੈਂ ਕਿਹਾ ਪਹਿਲਾਂ ਐਂ ਡਰ ਲੱਗਦਾ ਸੀ ਵੀ ਲਾਈਨ ਚ ਲੱਗਣਾ ਪਊ, ਐਂ ਹੋਣਾ ਪਊ, ਐਂ ਹੋਣਾ ਪਊ।
ਹਾਂ,
ਮੈਂ ਕਿਹਾ ਐਡਾ ਰੱਬ ਨੇ ਸਾਥ ਦਿੱਤਾ।
ਲਓ ਜੀ, ਆਪਾਂ ਸਬਜ਼ੀ ਇਹ ਬਣਾ ਲਈ, ਭਿੰਡੀ ਤੇ ਪਿਆਜ਼। ਕੁਛ ਮੈਂ ਵੀ ਕੱਢ ਲਏ ਸੀਗੇ ਨਾ, ਪੱਕੀ ਜੀ ਸੀਗੀ, ਕੁਛ ਮੈਂ ਕੱਟ ਲਈ ਸੀਗੀ। ਬਹੁਤ ਵਧੀਆ ਬਣੀ ਹੈ ਸਬਜ਼ੀ। ਦਿਖਾਉਂਦੇ ਤੁਹਾਨੂੰ ਸਬਜ਼ੀ। ਲਓ ਜੀ, ਐਦਾਂ ਦੀ ਸਬਜ਼ੀ ਬਣ ਕੇ ਤਿਆਰ ਹੈ। ਹੁਣ ਮੈਂ ਲੂਣ ਮਿਰਚ ਇਹਦੇ ਵਿੱਚ ਪਾਤਾ, ਥੋੜਾ ਜਿਹਾ ਸੇਕ ਆਪਾਂ ਹੋਰ ਦਵਾਵਾਂਗੇ। ਅੱਧੇ ਪਿਆਜ਼ ਪਾ ਲਏ, ਅੱਧੀਆਂ ਭਿੰਡੀਆਂ ਹੋ ਗਈਆਂ ਨਾ, ਤੇ ਥੋੜਾ ਜਿਹਾ ਢੱਕ ਕੇ ਰੱਖ ਦਿੰਦੇ ਆਂਗੇ। ਇੱਧਰ ਹੁਣ ਮੈਂ ਪਾਣੀ ਪਾਉਣੀ ਆ ਕੈਂਪਰ ਦੇ ਵਿੱਚ, ਬਰਫ਼ ਪਾਉਣੀ ਹੈਗੀ। ਕਿਉਂ ਚੱਲੀ ਬੀਬੀ?
ਹੋਰ
ਬਹਿ ਜਾ, ਹਜੇ ਤਾਂ 4:30 ਹੋਏ ਨੇ, ਹਜੇ ਤਾਂ ਕੁਝ ਕਰਨਾ ਵੀ ਨਹੀਂ।
ਕਰਨਾ ਤਾਂ ਕੁਛ ਨਹੀਂ, ਕੋਈ ਹੋਰ ਸਹੇਲੀ ਮਿਲ ਜਾਂਦੀ ਹੈ ਰਾਹ 'ਚ, ਕੋਈ ਸਹੇਲੀ ਮਿਲ ਜਾਂਦੀ ਉੱਥੇ ਖੜ ਜਾਂਦੀ।
ਹਾਂ ਹੈ,
ਮੈਂ ਵੀ ਕੋਲ ਬਹਿ ਗਈ।
ਕਿਸੇ ਸਹੇਲੀ ਕੋਲੇ ਖੜਨਾਗਾ।
ਆਹ ਕੱਦੂ ਉੱਥੋਂ ਲਿਆਂਦੇ ਨੇ।
ਤੋੜੇ ਹੁੰਦੇ ਨੇ।
ਇਹ ਤੋਗੋਵਾਲ ਤੋਂ ਲਿਆਂਦੇ ਨੇਗੇ। ਉਹ ਤਾਂ ਜਮੀ ਕੱਚੇ ਕੱਚੇ ਸੀ ਉਹ ਜਿਹੜੇ ਮਾਸੀ ਨੂੰ ਦਿੱਤੇ ਨੇਗੇ। ਆਹ ਤਾਂ ਫੇਰ ਵੀ ਥੋੜੇ ਜਿਹੇ ਵੱਡੇ ਨੇਗੇ। ਮੈਂ ਚੱਲ ਗੁਰੂ ਘਰ ਸਬਜ਼ੀ ਜਾਊਗੀ, ਬਣਾ ਲੈ। ਬਾਕੀ ਕੱਚੇ ਤਾਂ ਇਹ ਵੀ ਨੇ, ਸਬਜ਼ੀ ਬਹੁਤ ਵਧੀਆ ਬਣਦੀ ਹੈ ਕੱਦੂਆਂ ਦੀ, ਮਲਾਈ ਵਰਗੀ ਹੋ ਜਾਂਦੀ ਹੈਗੀ। ਚਲੋ ਹੁਣ ਆਪਾਂ ਡੋਂਗਾ ਸਿੱਟ ਲਈਏ ਨਾ, ਫਿਰ ਵੀ ਪਿਛਲੇ ਜੇ ਪਹਿਰ ਸਵੇਰੇ ਵੀ ਪਾਉਣੇ ਆ ਅਸੀਂ ਇੱਕ ਡੋਂਗਾ, ਇੱਕ ਡੋਂਗਾ ਸ਼ਾਮ ਨੂੰ ਪਾ ਲੈਣੀ ਹੁੰਦੀ ਹੈਗੀ। ਸਰਦਾ ਨਹੀਂ ਹੈਗਾ ਠੰਡੇ ਪਾਣੀ ਬਿਨਾਂ। ਸਾਰੇ ਫਿਰ ਐਂ ਜੀ ਕਹਿੰਦੇ ਨੇ ਵੀ ਠੰਡਾ ਪਾਣੀ ਹੋਵੇ। ਤੇ ਹੁਣ ਆਪਾਂ ਇੱਥੇ ਲਾ ਦਿੰਨੇ ਆਂਗੇ, ਡੋਂਗਾ ਭਰ ਕੇ ਰੱਖ ਦਿੰਨੇ ਆ। ਹਜੇ ਜਿਹੜੇ ਆਪਣੇ ਗਏ ਹੋਏ ਨੇਗੇ ਉਹ ਹਜੇ ਤੱਕ ਆਏ ਨਹੀਂ ਹੈਗੇ, ਪਤਾ ਨਹੀਂ ਕਿੰਨਾ ਕੁ ਟਾਈਮ ਲੱਗਣਾ, ਮੁੜ ਕੇ ਫੋਨ ਕਰਕੇ ਪੁੱਛਿਆਗਾ। ਤੁਸੀਂ ਕਾਹਦੀ ਬਣਾਈ ਹੈ ਵੀ ਸਬਜ਼ੀ?
ਮੂੰਗੀ।
ਮੂੰਗੀ ਜਿਹੜੀ ਤੋੜੀ ਸੀ,
ਹਾਂ, ਲੈ ਤੇ ਉਹ ਪਾਤੀ ਦੀ ਹਲਦੀ ਹੁਲਦੀ ਲੈ ਲਓ ਲਓ।
ਵਧੀਆ ਬਣਦੀ ਆ। ਹਾਂ ਹਾਂ, ਤੇਲ ਦਾ ਹੱਥ ਲਾ ਕੇ।
ਹਾਂ ਹਾਂ, ਚਮਚਾ ਕੁ ਹਲਦੀ ਦਾ ਪਾ ਕੇ ਵਿੱਚ ਹੱਥ ਮਾਰਤਾ ਤੂੰ ਆਏ ਮਾਰਦਾ ਸੀ।
ਹਾਂ ਹਾਂ ਹਾਂ, ਸਾਰੀ ਮਸਲਤੀ ਸੀਗੀ ਸਾਰੀ ਨੂੰ ਐ ਮੂੰਗੀ ਨੂੰ ਨਾ ਤੇਲ ਤੇ ਆਪਣੀ ਹਲਦੀ ਸਾਰੀ ਮੂੰਗੀ ਮਸਲਤੀ।
ਇਹ ਉੱਠੀ ਜਾਂਦੀ ਹੋਣੀ, ਉਹ ਕਹਿੰਦੀ ਰਿੱਝਣੀ ਧਰਦੇ ਚੁੱਲ੍ਹੇ ਤੇ।
ਮੈਨੂੰ ਮਾਸੀ ਕਹਿੰਦੀ ਸੀ, ਕਹਿੰਦੀ ਪਹਿਲਾਂ ਧਰ ਤੇ ਰਿੱਝਣੀ, ਕਹਿੰਦੀ ਰਿੱਝਦੀ ਤਾਂ ਬਹੁਤ ਸੋਹਣੀ, ਕਹਿੰਦੀ ਪਤਾ ਨਹੀਂ ਕਿਉਂ ਨਹੀਂ ਪਈ ਇਹਨਾਂ ਦੀ ਤੇ ਰਿੱਝੀ, ਕਹਿੰਦੀ ਸਾਡੇ ਤਾਂ ਬੜੀ ਸੋਹਣੀ ਰਿੱਝੀ ਤੀ।
ਨਾ, ਹੁਣ ਤਾਂ ਵਧੀਆ ਬਣਦੇ, ਦੋ ਤਿੰਨ ਵਾਰੀ ਕਰ ਲਈ।
ਫਿਰ ਉਹੀ ਤੁਹਾਨੂੰ ਲੱਗਿਆ ਉਹਦਾ ਨਾ ਜਾਂ ਤਾਂ ਲੇਟ ਧਰੀ ਹੋਊ ਜਾਂ ਘੱਟ ਰਿੱਝੀ ਸੋਤੋਂ, ਕੋਈ ਐ ਹੋ ਗਿਆ ਕੰਮ।
ਹਾਂ, ਹੁਣ ਤਾਂ ਵਧੀਆ ਬਣਦੇ।
ਚਲੋ ਜੀ, ਹੁਣ ਆਪਾਂ ਸਾਰੇ ਕੰਮ ਧੰਦੇ ਨਿਮੇੜ ਤੇ, ਦੁੱਧ ਮੈਂ ਗਰਮ ਰੱਖਤਾ, ਹੁਣ ਆਪਾਂ ਫੜਾ ਕੇ ਉਹਨਾਂ ਮਾਸੀ ਦਾ ਦੁੱਧ ਤੇ ਆਪਦੇ ਦੁੱਧ ਨੂੰ ਉਬਾਲੀ ਦੇ ਦੂਗੀ ਨਾ। ਇਹਨਾਂ ਨੇ ਕਰਾਇਆ ਗਾ ਸਹਿਜ ਪਾਠ ਹੈ, ਨਹੀਂ ਪਤਾ ਹੈਗਾ ਪ੍ਰਸ਼ਾਦਾ ਫੜਾਉਣ ਗਈ ਹੋਵੇ ਜਾਂ ਬਣਾਉਂਦੀ ਹੋਊਗੀ, ਉਹ ਆਈ ਹੈਗੀ। ਫਿਰ ਸਾਨੂੰ ਨਾ ਉਹਨਾਂ ਚਿਰ ਨਿਗਾਹ ਰੱਖਣੀ ਪੈਂਦੀ ਹੈਗੀ। ਘਰੀ ਬੈਠੀ ਹੈ। ਬਣਾਤਾ ਪ੍ਰਸ਼ਾਦਾ? ਲਾ ਦੁੱਧ ਫੜੋ ਫਿਰ ਤੁਸੀਂ। ਕੁੰਡੀ ਖੁੱਲੀ ਹੈ, ਇੱਕ ਮਾਸੀ ਦੀ ਕੁੰਡੀ ਲੱਗੀ ਰਹਿੰਦੀ ਹੈ ਸਾਰਾ ਦਿਨ। ਆ ਮੈਨੂੰ ਕੇਨੀ ਫੇਰ ਦੇ ਦਿਓ ਬੇਲੀ ਕਰਕੇ, ਚੰਗਾ। ਆ ਚੱਕ ਲਿਓ। ਪਾਠ ਕਰੀ ਜਾਂਦੇ ਨੇਗੇ, ਰਹਿਰਾਸ ਦਾ ਪਾਠ ਵੀ ਹੋਈ ਜਾਂਦਾ ਗਾ। ਤੇ ਇੱਕ ਆਪਾਂ ਡੋਲ ਜੀ ਆਪਣਾ ਏਸੀ ਵਾਲਾ ਪਾਣੀ। ਸ਼ਾਮ ਦਾ ਮੌਸਮ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈ, ਐ ਲੱਗਦਾ ਵੀ ਖੁੱਲੇ ਖੁੱਲੇ ਚ ਗੇੜੇ ਦੇਈਏ ਨਾ। ਚਲੋ ਜੀ, ਆਪਣਾ ਕੰਮ ਧੰਦਾ ਹੋ ਗਿਆ। ਹੁਣ ਮੈਂ ਪਾਪਾ ਜੀ ਦਾ ਬਿਸਤਰਾ ਵਿਛਾਉਣੀ ਆ ਤੇ ਫਿਰ ਨਹਾਵਾਂਗੇ, ਫਿਰ ਕਰਦੇ ਆ ਹੋਰ ਕੰਮ ਧੰਦੇ ਆਪਣੇ ਨਾ। ਰੋਟੀ ਵਗੈਰਾ ਖਾਵਾਂਗੇ, ਹਜੇ ਤਾਂ ਰੋਟੀ ਬਣੀ ਜਾਂਦੀ ਹੈਗੀ, ਠਹਿਰ ਕੇ ਖਾਵਾਂਗੇ। ਸ਼ਾਮ ਨੂੰ ਤਾਂ ਬੜਾ ਵਧੀਆ ਲੱਗਦਾ ਜਦੋਂ ਰਹਿਰਾਸ ਪੜ੍ਹਦਾ ਹੁੰਦਾ ਬਾਬਾ ਤੇ ਠੰਡਾ ਠੰਡਾ ਮੌਸਮ ਹੁੰਦਾ। ਸਵੇਰੇ ਵੀ ਬਹੁਤ ਸੋਹਣਾ ਮੌਸਮ ਹੁੰਦਾ ਹੈਗਾ ਨਾ, ਅੰਦਰ ਹਨੇਰਾ ਪੈਂਦਾ ਹੈਗਾ। ਚਲੋ ਜੀ, ਮੈਂ ਬਿਸਤਰੇ ਵਿਛਾਉਣੀ ਹੈਗੀ, ਹਜੇ ਅੱਜ ਬਿੱਲੀ ਵੀ ਨਹੀਂ ਆਈ ਹੈਗੀ। ਮੱਝਾਂ ਵਗੈਰਾ ਆਪਾਂ ਬੰਨੇ, ਕੱਖ ਕੰਡਾ ਪਾਏ, ਸਾਰਾ ਕੁਛ ਕੰਮ ਨਿਬੜ ਗਿਆ। ਮਿਲਦੇ ਆ ਫਿਰ ਆਪਾਂ ਹੁਣ ਕਿਸੇ ਹੋਰ ਬਲੌਗ ਦੇ ਨਾਲ। ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।
ਇਹਦੇ ਰੇਟ ਨਾ ਰੱਖੀ।
ਨਾ ਲੇਟੀ ਤਾਂ ਬਣਾਤੀ ਮੈਂ, ਦੁੱਧ ਹੀ ਰਹਿੰਦਾ ਸੀ ਬਸ, ਦੁੱਧ ਦੀ ਉਬਾਲੀ ਦੇ ਦੇ।
ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਮੇਰੇ ਬਲੌਗ ਕਿਸ ਤਰ੍ਹਾਂ ਲੱਗਦੇ ਨੇ। ਜੇਕਰ ਵਧੀਆ ਲੱਗੇ, ਸ਼ੇਅਰ ਜਰੂਰ ਕਰ ਦਿਆ ਕਰੋ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।